ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਅੱਜ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਜਿਵੇਂ ਆਪਣੇ ਸਵਿੱਚ ਬੋਰਡ ਹੁੰਦੇ ਆ, ਇਹਨਾਂ ਨੂੰ ਸਾਫ਼ ਕਰਨ, ਕਿਉਂਕਿ ਕਈ ਵਾਰੀ ਨਾ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ, ਇਹਨਾਂ ਨੂੰ ਆਪਾਂ ਸਾਫ਼ ਕਰਕੇ ਵਿਖਾਵਾਂਗੇ ਤੁਹਾਨੂੰ, ਕਿਉਂਕਿ ਇਹ ਚਿੱਟੇ ਕਲਰ ਦੇ ਹੁੰਦੇ ਆ ਤੇ ਜ਼ਿਆਦਾ ਹੀ ਕਈ ਵਾਰੀ ਗੰਦੇ ਹੋ ਜਾਂਦੇ। ਵੇਖੋ, ਬਹੁਤ ਜ਼ਿਆਦਾ ਗੰਦੇ ਹੋਏ ਪਏ। ਇਹਨਾਂ ਨੂੰ ਸਾਫ਼ ਕਰਾਂਗੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ। ਤੁਹਾਨੂੰ ਦੋ ਤਿੰਨ ਤਰੀਕੇ ਦੱਸ ਦਿਆਂਗੇ, ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨੂੰ ਸਾਫ਼ ਕਰ ਸਕਦੇ ਹੋ। ਤੇ ਇਹਨਾਂ ਨੂੰ ਸਾਫ਼ ਕਰਨ ਤੋਂ ਪਹਿਲਾਂ ਤੁਸੀਂ ਜਿਹੜਾ ਆਪਣਾ ਮੇਨ ਜਿਹੜਾ ਜਿਹਦੇ ਨਾਲ ਪਿੱਛੋਂ ਬਿਜਲੀ ਆ ਰਹੀ, ਉਹ ਤੁਸੀਂ ਬੰਦ ਕਰ ਦੇਣਾ, ਪਿੱਛੋਂ ਬੰਦ ਕਰ ਦਿਓ, ਕਿਉਂਕਿ ਕਈ ਵਾਰੀ ਨਾ ਕਰੰਟ ਵਗੈਰਾ ਨਾ ਆਵੇ, ਇਸ ਕਰਕੇ ਪਿੱਛੋਂ ਲਾਈਟ ਆਪਾਂ ਬੰਦ ਕਰ ਦੇਣੀ ਹੈ ਮੇਨ ਸਵਿੱਚ ਤੋਂ, ਤੇ ਫਿਰ ਆਪਾਂ ਇਹਨੂੰ ਸਾਫ਼ ਕਰਨਾ। ਤੇ ਪੈਰਾਂ 'ਚ ਚੱਪਲ ਵਗੈਰਾ ਤੁਸੀਂ ਪਾ ਲੈਣੀ ਹੈ, ਕਿਉਂਕਿ ਨੰਗੇ ਪੈਰ ਨਹੀਂ ਇਹ ਕੰਮ ਕਰਨਾ, ਕਿਉਂਕਿ ਬਿਜਲੀ ਵਾਲਾ ਕੰਮ ਹੈ। ਤੇ ਇਸ ਕਰਕੇ ਆਪਾਂ ਪੈਰਾਂ 'ਚ ਚੱਪਲ ਪਾ ਕੇ ਤੇ ਫਿਰ ਆਪਾਂ ਇਹਨੂੰ ਸਾਫ਼ ਕਰਨਾ, ਤਾਂ ਜੋ ਆਪਾਂ ਨੂੰ ਕੋਈ ਨੁਕਸਾਨ ਨਾ ਹੋਵੇ। ਤੇ ਆਪਾਂ ਇਹਨੂੰ ਸਾਫ਼ ਕਰਨਾ ਦੱਸਦੇ ਹੁਣ ਤੁਹਾਨੂੰ। ਤੇ ਵੀਡੀਓ ਜੇ ਵਧੀਆ ਲੱਗਦੀ ਮੇਰੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ। ਤੇ ਆਪਾਂ ਹੁਣ ਇਹਦੇ ਵਾਸਤੇ ਲੈ ਲਿਆ ਇੱਕ ਬਰੱਸ਼ ਪੁਰਾਣਾ ਤੇ ਇਹ ਲੈ ਲਈ ਆਪਾਂ ਕੋਲਗੇਟ। ਪਹਿਲਾ ਤਰੀਕਾ ਆਪਾਂ ਇਹਦੇ ਨਾਲ ਸਾਫ਼ ਕਰਾਂਗੇ ਇਹਨੂੰ, ਤੁਹਾਨੂੰ ਕਰਕੇ ਵਿਖਾਉਣੇ ਆ। ਇਹ ਬਰੱਸ਼ ਤੇ ਆਪਾਂ ਥੋੜ੍ਹੀ ਜਿਹੀ ਕੋਲਗੇਟ ਲਾ ਲੈਂਦੇ ਹਾਂ ਤੇ ਇਹਨੂੰ ਆਪਾਂ ਸਾਫ਼ ਕਰਦੇ ਹਾਂ। ਹਾਂਜੀ, ਤੇ ਵੇਖੋ, ਆਪਾਂ ਕੋਲਗੇਟ ਲਾ ਲਈ ਬਰੱਸ਼ ਤੇ, ਤੇ ਇਹਦੇ ਨਾਲ ਆਪਾਂ ਇਹਨੂੰ ਸਾਫ਼ ਕਰਾਂਗੇ। ਕੋਲਗੇਟ ਤੁਸੀਂ ਕੋਈ ਵੀ ਤਰ੍ਹਾਂ ਦੀ ਲੈ ਸਕਦੇ ਹੋ, ਜਿਹੜੀ ਵੀ ਤੁਹਾਡੇ ਕੋਲ ਹੈਗੀ ਉਹੀ ਤੁਸੀਂ ਲੈ ਲਓ। ਇਹਨੂੰ ਆਪਾਂ ਇਹਦੇ ਨਾਲ ਸਾਫ਼ ਕਰਦੇ ਹਾਂ ਚੰਗੀ ਤਰ੍ਹਾਂ, ਬਿਲਕੁਲ ਚਿੱਟਾ ਨਿਕਲ ਆਊਗਾ। ਪੀਲਾ ਹੋਇਆ ਪਿਆ ਬਿਲਕੁਲ, ਤੇ ਵੈਸੇ ਵੀ ਗੰਦਾ ਹੋਇਆ ਪਿਆ। ਚੰਗੀ ਤਰ੍ਹਾਂ ਆਪਾਂ ਇਹਦੇ ਉੱਤੇ ਲਾ ਦੇਣੀ। ਤੇ ਜੇ ਤੁਹਾਡੇ ਸਵਿੱਚ ਜ਼ਿਆਦਾ ਖਰਾਬ ਹੈ ਤਾਂ ਤੁਸੀਂ ਪੰਜ ਦਸ ਮਿੰਟ ਲਾ ਕੇ ਰੱਖ ਦਿਓ ਇਹਨੂੰ, ਤੇ ਜੇ ਨਹੀਂ ਤਾਂ ਤੁਰੰਤ ਵੀ ਤੁਸੀਂ ਸਾਫ਼ ਕਰ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਇਹਨਾਂ ਦੇ ਉੱਤੇ ਲਾ ਦੇਣੀ ਇਸ ਤਰ੍ਹਾਂ। ਹੁਣ ਕੋਲਗੇਟ ਤੁਸੀਂ ਕਿਸੇ ਵੀ ਤਰ੍ਹਾਂ ਦੀ, ਤੁਹਾਨੂੰ ਕਿਹਾ ਵੀ ਲੈ ਸਕਦੇ ਆ, ਇਹ ਨਹੀਂ ਹੈ ਵੀ ਤੁਸੀਂ ਕੋਲਗੇਟ ਹੀ ਲੈਣੀ ਹੈ। ਕਿਸੇ ਵੀ ਕੰਪਨੀ ਦੀ ਕੋਈ ਵੀ ਦੰਦ ਸਾਫ਼ ਕਰਨ ਵਾਲੀ ਆਪਣੀ ਪੇਸਟ ਹੋਣੀ ਚਾਹੀਦੀ ਬਸ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਪਹਿਲਾਂ ਇਹਦੇ ਉੱਤੇ ਲਾ ਦਿੰਨੇ ਸਾਰਿਆਂ ਤੇ, ਫਿਰ ਆਪਾਂ ਇਹਨੂੰ ਸੁੱਕੇ ਕੱਪੜੇ ਨਾਲ ਸਾਫ਼ ਕਰਾਂਗੇ। ਇਹਦੇ ਤੇ ਪਾਣੀ ਨਹੀਂ ਲਾਉਣਾ ਆਪਾਂ ਬਿਲਕੁਲ ਵੀ, ਬਸ ਇਹਨੂੰ ਸੁੱਕੇ ਕੱਪੜੇ ਨਾਲ ਸਾਫ਼ ਕਰਾਂਗੇ। ਫਿਰ ਇਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨਾਂ ਦੇ ਉੱਤੇ ਲਾ ਕੇ, ਵੇਖੋ ਮੈਲ ਲਹਿਣ ਡਈ, ਵੇਖੋ ਕਿੰਨੀ ਜ਼ਿਆਦਾ, ਕਿੰਨੀ ਗੰਦੀ ਹੋ ਗਈ ਪੇਸਟ। ਚੰਗੀ ਤਰ੍ਹਾਂ ਆਪਾਂ ਸਾਫ਼ ਕਰਕੇ ਫਿਰ ਆਪਾਂ ਇਹਨੂੰ ਸਾਫ਼ ਕਰਦੇ ਕਰਕੇ ਵਿਖਾਉਣੇ ਤੁਹਾਨੂੰ।
ਲਓ ਜੀ, ਤੇ ਆਪਾਂ ਇਹ ਲਾਤਾ ਤੇ ਹੁਣ ਆਪਾਂ ਐਵੇਂ ਸੁੱਕਾ ਕੱਪੜਾ ਲੈਣਾ ਕੋਈ ਵੀ ਕਾਟਨ ਦਾ ਤੇ ਇਹਨੂੰ ਆਪਾਂ ਸਾਫ਼ ਕਰਾਂਗੇ। ਵੇਖੋ, ਚੰਗੀ ਤਰ੍ਹਾਂ ਘੁੱਟ ਕੇ ਸਾਫ਼ ਕਰਾਂਗੇ। ਵੇਖੋ, ਬਿਲਕੁਲ ਸਾਫ਼ ਹੋ ਗਿਆ। ਦੇਖੋ, ਪੀਲੇ ਹੋਏ ਪਏ ਸੀ ਇਹ। ਦੇਖੋ, ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ ਗੰਦੇ ਤੋਂ ਗੰਦੇ ਵੀ ਸਵਿੱਚ ਬੋਰਡ। ਦੇਖੋ, ਆ ਵੇਖੋ, ਬਾਹਰਲੀ ਸਾਈਡ ਵੇਖੋ ਤੇ ਆਹ ਵੇਖੋ, ਅਜੇ ਮੈਂ ਸਾਫ਼ ਨਹੀਂ ਕੀਤੀ, ਇਹਨਾਂ ਤੇ ਕੋਲਗੇਟ ਲੱਗੀ ਹੋਈ, ਇਹ ਵੀ ਸਾਫ਼ ਕਰਕੇ ਵਿਖਾਉਣੇ ਤੁਹਾਨੂੰ। ਦੇਖੋ, ਆਹ ਸਾਫ਼ ਕਰਤਾ ਮੈਂ, ਆਹ ਸਾਫ਼ ਕਰਨਾ ਅਜੇ। ਲਓ ਜੀ, ਤੇ ਆਪਾਂ ਸਾਫ਼ ਕਰਤੇ ਬਿਲਕੁਲ ਸਵਿੱਚ ਬੋਰਡ ਤੇ ਵੇਖੋ ਤੁਸੀਂ, ਸਾਫ਼ ਹੋ ਗਏ ਬਿਲਕੁਲ ਕੋਲਗੇਟ ਨਾਲ। ਤੇ ਅਗਲਾ ਤਰੀਕਾ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਜਿਵੇਂ ਨੇਲ ਪੇਂਟ ਲਾਹੁਣ ਵਾਲਾ ਰਿਮੂਵਰ ਹੁੰਦਾ ਨਾ, ਉਹਦੇ ਨਾਲ ਵੀ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ। ਰੇ ਜਦੋਂ ਆਪਾਂ ਨਹੁੰ ਪਾਲਿਸ਼ ਜਿਵੇਂ ਮਤਲਬ ਬੁੜੀਆਂ ਲਾਉਂਦੀਆਂ ਇੱਥੋਂ, ਲੇਡੀਜ਼ ਲਾਉਂਦੀਆਂ ਤੇ ਉਹਨੂੰ ਲਾਉਂਦੀਆਂ ਨਾ, ਨੇਲ ਪੇਂਟ ਲਾਹੁਣ ਲਈ ਰਿਮੂਵਰ ਆਉਂਦਾ ਇੱਕ, ਉਹ ਉਹਦੇ ਨਾਲ ਵੀ ਇਹ ਬਹੁਤ ਵਧੀਆ ਸਾਫ਼ ਹੋ ਜਾਂਦੇ ਆ। ਤੇ ਇੱਕ ਜਿਵੇਂ ਸਿਰਕਾ ਹੁੰਦਾ ਆਪਣਾ ਸਿਰਕਾ, ਚਿੱਟਾ ਸਿਰਕਾ, ਚਿੱਟੇ ਸਿਰਕੇ ਨਾਲ ਵੀ ਬਹੁਤ ਵਧੀਆ ਸਾਫ਼ ਹੋ ਜਾਂਦੇ ਆ। ਤੇ ਇੱਕ ਹੁੰਦਾ ਜਿਵੇਂ ਨਿੰਬੂ, ਨਿੰਬੂ ਨਾਲ ਵੀ ਤੁਸੀਂ ਇਹਨੂੰ ਵਧੀਆ ਤਰੀਕੇ ਨਾਲ ਸਾਫ਼ ਕਰ ਸਕਦੇ ਹੋ। ਤੇ ਵੇਖੋ, ਆਪਣੇ ਇਹ ਸਾਰੇ ਤਰੀਕਿਆਂ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਜਿਹੜੇ ਸਵਿੱਚ ਬੋਰਡ ਸਾਫ਼ ਕਰਕੇ ਤੇ ਵੇਖ ਸਕਦੇ ਹੋ ਤੇ ਬਹੁਤ ਹੀ ਵਧੀਆ ਰਿਜ਼ਲਟ ਆਉਂਦਾ। ਤੇ ਵੇਖੋ, ਆਪਾਂ ਕੋਲਗੇਟ ਨਾਲ ਸਾਫ਼ ਕੀਤੇ ਨੇ ਤੇ ਬਹੁਤ ਹੀ ਸੋਹਣੇ ਹੋ ਗਏ ਨੇ। ਬਹੁਤ ਹੀ ਗੰਦੇ ਹੋਏ ਪਏ ਸੀ, ਪੀਲੇ ਹੋਏ ਪਏ ਸੀ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇਸ ਤਰੀਕੇ ਨਾਲ ਆਪਣੇ ਘਰ ਦੇ ਸਵਿੱਚ ਬੋਰਡ ਤੁਸੀਂ ਐਵੇਂ ਸਾਫ਼ ਕਰਕੇ ਜ਼ਰੂਰ ਵੇਖਿਓ ਇਸ ਤਰੀਕੇ ਨਾਲ। ਤੇ ਜਿਹੜੇ ਤੁਹਾਨੂੰ ਤਰੀਕੇ ਦੱਸੇ ਆ, ਉਹਨਾਂ ਵਿੱਚੋਂ ਕੋਈ ਵੀ ਚੀਜ਼ ਤੁਹਾਡੇ ਘਰ ਹੈਗੀ ਤੇ ਉਸ ਹਰੇ ਉਹਦੇ ਵਿੱਚੋਂ ਕਿਸੇ ਵੀ ਚੀਜ਼ ਨਾਲ ਤੁਸੀਂ ਜਿਹੜੇ ਆਪਣੇ ਸਵਿੱਚ ਬੋਰਡ ਸਾਫ਼ ਕਰ ਸਕਦੇ ਹੋ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਇੱਕ ਕਮੈਂਟ ਵੀ ਜ਼ਰੂਰ ਕਰ ਦਿਓ। ਭੈਣਾਂ ਨੂੰ ਬੇਨਤੀ ਹੈ ਤੇ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਕਿਵੇਂ ਦੀ ਵੀਡੀਓ ਲੱਗਦੀ ਤੁਹਾਨੂੰ। ਤੇ ਹੁਣ ਆਪਣੀਆਂ ਵੀਡੀਓ ਆਇਆ ਕਰਨਗੀਆਂ, ਕੋਸ਼ਿਸ਼ ਕਰਿਆ ਕਰਾਂਗੇ ਡੇਲੀ ਪਾਉਣ ਦੀ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ ਜੀ।